मेरा ਨਾਹੀ ਰਸਿੰਗਾ ਪਿੰਡ ਜੋੜਾ ਸਿਤਰਾ ਗਰਦਾਫਰ ਜ਼ਿਲ੍ਹਾ ਅਸੀਂ ਜਦੋਂ ਕੱਲ ਉੱਠੇ ਆ ਤੇ ਗਾਈਆਂ ਜਿਹੜੀਆਂ ਨੇ ਮੇਰੀਆਂ ਦੇਖਤੀ ਫੇਰਦੀਆਂ ਇਹ ਕੋਈ ਹੋਸ਼ ਨਹੀਂ ਜਦੋਂ ਅਸੀਂ ਦੁੱਧ ਚੋਣ ਲੱਗੇ ਤੇ ਦੁੱਧ ਫੁੱਟਿਆ ਹੁੰਦਾ ਸੀ ਤੇ ਕਾਈਆਂ ਬੰਬਾਰ ਹਨ ਤੇ ਉਹਨਾਂ ਦੇ ਵਿੱਚੋਂ 4 ਗਾਈਆਂ ਮਰ ਗਈਆਂ ਨੇ ਤੇ ਮੇਰਾ ਵੀ ਸਾਥ ਨਹੀਂ ਹੋਈ ਸੀ ਗਾਈਆਂ ਦਾ ਦੁੱਧ ਦਾ ਹੀ ਕੰਮ ਸਾਡਾ ਹੋਰ ਕੋਈ ਪੈਲੀ ਨਹੀਂ ਬਣਾਣੀ ਹੈ ਦੁੱਧੇ ਸੇ ਤੋਂ ਠੀਸਾਂ ਘਾਹ ਤੱਕ ਜਿਆਦਾ ਇਹੋ ਕਰੀਦਾ ਤੇ ਬੇਰੀ ਬੇਨਤੀ ਹੈ ਪੰਜਾਬ ਸਰਕਾਰ ਅਗੇ ਤੇ ਮੇਰੀ ਸੁਣਵਾਈ ਹੋਈ ਜੇ ਅੱਜ ਬਹਿਲ ਸਾਹਿਬ ਵੀ ਆਏ ਹਨ ਉਹਨਾਂ ਨੇ ਆ ਕੇ ਹਮਦਰਦੀ ਕੀਤੀ ਹੈ ਕਿੰਦੇ ਜੋ ਵੀ ਤੁਹਾਡਾ ਹੋਏਗਾ ਇਹਨੇ ਤੇ ਸਰਪੰਚ ਸਾਹਿਬ ਵੀ ਆਏ ਹਨ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਕਿੰਦੇ ਜੋ ਵੀ ਤੁਹਾਡਾ ਹੋਏਗਾ ਕਿਸਾਨ ਤੇ ਦਾ ਕੰਮ ਖਰਾਬ ਹੋਇਆ ਤੇ ਮਿਲਤੀ ਬੰਦਾਂਗਾ ਤੇrna ਬਹੁਤਾ ਕਹਾ ਹੋਇਆ ਅਜੇ ਵੀ ਗਾਈਆਂ ਦਾ ਜਿਹੜੀ ਚਾਰ ਗਾਈਆਂ ਉਹਨਾਂ ਦਾ ਵਜਨ ਦਾ ਪਤਾ ਨਹੀਂਗਾ ਡਾਕਟਰ ਸਾਹਿਬ ਨੇ ਬਹੁਤ ਟ੍ਰੀਟਮੈਂਟ ਕੀਤਾ ਤੇ ਡਾਕਟਰ ਕੇਸ ਨੇ ਹੱਥੀਂ ਜੋੜੇ ਛੇਤਾਂ ਲੱਗੇ ਨੇ ਸਰਕਾਰੀ ਉਹਨਾਂ ਬੜੀ ਮਿਹਨਤ ਕੀਤੀ ਹੈ ਤੇ ਬਾਕੀ ਗਾਈਆਂ ਦੀ ਹਾਲਤ ਜੀ ਵੀ ਖਰਾਬ ਹੈ 4 ਮਰ ਗਈਆਂ ਨੇ 4-4 ਦੀ ਹਾਲਤ ਖਰਾਬ ਹੈ ਗਾਈਆਂ ਘਟਾ ਘਟੇ 23-3 ਪੌਣੇ ਤਿੰਨ ਉਹਨਾਂ ਲਖਰੀ ਮਰ ਗਈਆਂ ਨੇ ਇਹ ਗਾਈਆਂ ਛੰਗੀਆਂ ਮੋਟੀਆਂ ਗਾਈਆਂ 35-30 ਲੀਟ ਵਈ ਗਾਈਆਂ ਦੋ ਵੇੜਾ ਹਨ ਵਿੱਚ 4 ਹੋਈਆਂ ਉਹ ਵੀ ਮਰ ਗਈਆਂ ਨੇ ਜਿਹੜੇ ਪਹਿਲੇ ਤੋਂ ਤੇ ਪੱਠੇ ਪਾਉਂਦੇ ਉਹ ਹੀ ਪੱਠੇ ਪਾਉਂਦੇ ਆ ਜੀ ਕੋਈ ਹੋਰ ਕੋਈ ਨਹੀਂ ਹਾਂ ਜੀ ਉਹਨਾਂ ਨੇ ਰਿਪੋਰਟ ਭੇਜੀ ਹੈ ਕਾਕ ਸਾਨੂੰ ਨੇ ਪੇਟੀ ਰਿਪੋਰਟ ਇਹਨਾਂ ਜੀ ਅਸੀਂ ਇਹ ਪੰਜਾਬ ਸਰਕਾਰ ਤੋਂ ਕਰਨੇ ਵਿਆਢੀ ਮਤ ਕੀਤੀ ਜੇ ਜੋ ਵੀ ਹੈ ਨਗਰ ਜਾਂ ਨ ਕੋ ਗੱਲ ਲੈ ਆ ਕੇ ਦਿੱਤੀਆਂ ਜਾਂ ਕੋਈ ਨੂੰ ਤੁਹਾਡੇ ਪਤਾ ਕੋਈ ਸਾਧ ਨੂੰ ਮੇਜੇ ਪੈਸਾ ਆਈ ਹੋਰ ਦਈਆਂ ਪਾ ਲਈਏ ਸਾਡਾ ਕੰਮ ਹੀ ਦੋਦਾ ਸਾਰਾ ਦੋਦੇ ਸੇ ਤੋਂ ਅਸੀਂ ਰੋਟੀ ਖਾਂਦੇ ਇਹ ਸਾਰੇ ਇਦਾਂ ਇਹ ਜੋੜਾ ਖੇਤਰਾ ਪਿੰਡ ਆ ਜੀ ਕਿਰਦਾਸਪੁਰ ਦਾ ਬਲਾਗ ਦਾ ਹੈਗਾ ਜੀ ਅੱਜ ਸਾਨੂੰ ਸਵੇਰੇ ਸੂਚਨਾ ਮਿਲੀ ਇੱਥੇ 4 ਜਾਣਾਂ ਦੀ ਡੈਥ ਹੋ ਗਈ ਹੈ ਤੇ 3-4 ਕ ਜਾਣਾਂ ਕਾਫੀ ਢਲੇ ਹੀ ਅਸੀਂ ਮੌਕੇ ਤੇ ਪਹੁੰਚ ਕੇ ਇਥੇ ਉਹਨਾਂ ਦਾ ਲੋਡ ਬੰਦ ਟ੍ਰੀਟਮੈਂਟ ਕੀਤਾ ਉਸ ਵੇਲੇ ਸਾਡੀ ਸਾਡੀ ਡਾਕਟਰਾਂ ਦੀ ਟੀਮ ਇਥੇ ਪਹੁੰਚੀ ਮੈਂ ਅਹੀਂ ਨਾਲ ਡਾਕਟਰ ਰਣਵੀਰ ਅਹੀਂ ਨਾਲ ਡਾਕਟਰ ਪਨੀਤ ਮਲੋਤਰਾ ਅਹੀਂ ਨਾਲ ਡਾਕਟਰ ਚੈਰੀ ਅਹੀਂ ਨਾਲ ਸਾਡੇ ਵੀਆਈਪੀ ਵੀਪੀ ਸਾਡੇ ਨਾਲ ਹੀ ਜਿਨ੍ਹਾਂ ਨਾਲ ਰਾਜਨੈ ਨਾਲੇ ਮਨਜੋਤ ਸੀ ਵੀਆਈ ਮਨਜੋਤ ਸੀ ਅਸੀਂ ਸਾਰਿਆਂ ਕੋਸ਼ਿਸ਼ ਕਰਕੇ ਫਲੂ ਫਲਾਂ ਲਾ ਕੇ ਤੇ ਟ੍ਰੀਟਮੈਂਟ ਕੀਤਾ ਹੁਣ ਅੱਗੇ ਨਾਲ ਕਾਫੀ ਸਥਿਤੀ ਸੁਧਾਰਤ ਆ ਤੇ ਅੱਗੇ ਟ੍ਰੀਟਮੈਂਟ ਚੱਲ ਕਾਰਨ ਥੋੜਾ ਜਿਹਾ ਸਾਨੂੰ ਇਹ ਲੱਗਦਾ ਵੀ ਐਲਫਾ ਟੌਕਸਿਨ ਜਾਂ ਮਾਈਕੋ ਟੌਕਸਿਕ ਜਦਾਂ ਹੁੰਦਾ ਨਹੀਂ ਜਦਾਂ ਪੇਟ ਦੇ ਵਿੱਚ ਮਿਲਦਾ ਉਹ ਠੀਕ ਹੈ ਮਤਲਬ ਜੇਰਾ ਤੂੰ ਪੇਟਿਆਂ ਪੁੱਟਿਆਂ ਤੋਂ ਵੀ ਹੋ ਜਾਂਦਾ ਜਾਂਦਾ ਜਿਵੇਂ ਦਾ ਪਾਣੀ ਜਦੋਂ ਅਲਫਾ ਟੌਕਸਿਨ ਜਮਾਈ ਕੋ ਪੋਸਟਵਾਨਾ ਕੀ ਕਰਤਾ ਜੀ ਮਤਲਬ ਹੁਣ ਤੇ ਉਹ ਉਹਨਾਂ ਦੇ ਸੈਂਪਲ ਭੇਜਾਂਗੇ ਰੂਮਨ ਦੋਵੇਂ ਚਲਾ ਕੇ ਨਾ ਫਿਲਮ ਇੰਜਸਟਾ ਤੇ ਉਹ ਅਹੀਂ ਉੱਥੇ ਲੈਬ ਚ ਭੇਜ